ਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਚਲੋ, ਅੱਜ ਹੁਣ ਚਲਾਇਆ ਸਵੇਰੇ ਸਵੇਰੇ ਮਸ਼ੀਨ ਦਾ ਕੰਮ, ਗ੍ਰੇਡਿੰਗ ਦਾ। ਤੇ ਅੱਜ ਜੇ ਹੁਣ ਵਧੀਆ ਚੱਲੀ ਜਾਂਦੀ ਆ ਵੀ ਕੋਈ ਨਾ ਰੁਕਾਵਟ ਆਵੇ ਹਨਾ, ਫਿਰ ਤਾਂ 2000 ਬੈਗ ਨੂੰ ਹੱਥ ਲਾ ਦਿੰਦੀ ਆ ਗ੍ਰੇਡਿੰਗ ਨੇ। ਤੇ ਹੁਣ ਚੱਲਦੀ ਆ ਵਧੀਆ, ਠੀਕ ਚੱਲ ਪਈ। ਤੇ LR ਆਲੂ ਦੀ ਗ੍ਰੇਡਿੰਗ ਚੱਲਦੀ ਆ। ਦੇਖ ਲਓ ਕਦੋਂ ਦਾ, ਕਿੱਦਣ ਦਾ ਆਲੂ ਪੱਟਿਆ ਪਿਆ, ਬਿਲਕੁਲ ਉਵੇਂ ਦਾ ਉਵੇਂ ਫਰੈਸ਼ ਦਾ ਫਰੈਸ਼ ਆਲੂ ਪਿਆ ਵਾ, ਦੇਖ ਲਓ। ਤੇ ਕੋਈ ਵੀ, ਇੱਕ ਵੀ ਆਲੂ ਨੂੰ ਕੋਈ ਕੁਝ ਨਹੀਂ ਹੁੰਦਾ। ਤੇ ਇੱਥੇ ਪਹਿਲਾਂ ਮਿੱਟੀ ਨਿਕਲ ਜਾਂਦੀ ਆ, ਤੇ ਮਿੱਟੀ ਤੋਂ ਬਾਅਦ ਆਹ ਕੱਟਿਆ ਵੱਢਿਆ ਆਲੂ ਨਿਕਲ ਜਾਣਾ। ਤੇ ਉੱਪਰ ਬੰਦੇ ਖੜ੍ਹੇ ਆ, ਚੁਗਾਈ ਕਰੀ ਜਾਂਦੇ ਆ ਮਸ਼ੀਨ ਤੇ। ਤੇ ਆਹ ਪਹਿਲੇ ਨੰਬਰ ਤੇ ਗੋਲੀ ਆ, ਇਹ ਗੋਲੀ ਹੈਗੀ ਆ ਜਿਹੜੀ 28 mm ਤੱਕ ਦੀ, 30 ਤੱਕ ਦੀ, ਕਿਉਂਕਿ 30 ਤੋਂ ਬਾਅਦ ਫਿਰ ਆਹ 40 ਵਾਲੀ ਬੈਲਟ ਆ। ਇਹ ਹੈਗੀ ਆ 40 mm ਤੱਕ ਦੀ ਬੈਲਟ, ਇੱਥੇ 40 mm ਤੱਕ ਦੀ ਬੈਲਟ ਆ। ਤੇ 40 ਤੋਂ ਬਾਅਦ ਫੇਰ ਹੈਗਾ 60। ਇਹ ITC company ਦਾ ਇਹ ਸਾਈਜ਼ ਲੈਂਦੀ ਆ ਕੰਪਨੀ। ਆਹ 60 ਤੱਕ ਆ, 60 ਤੋਂ ਉੱਪਰਲਾ ਓਵਰ ਸਾਈਜ਼ ਮੰਨਿਆ ਜਾਂਦਾ। ਜਿਹੜਾ 60 ਤੱਕ ਦਾ ਵਾ, ਉਹ ਸਾਰਾ ਸੀਡ ਸਾਈਜ਼ ਦੇ ਵਿੱਚ ਹੀ ਆਉਂਦਾ। ਤੇ ਇਹ ਸਾਰਾ ਸੀਡ ਸਾਈਜ਼ 'ਚ ਆ। ਇਹ ਕੰਪਨੀ ਆ ਐਡੇ ਵੱਡੇ ਆਲੂ ਨੂੰ ਸੀਡ ਸਾਈਜ਼ ਹੀ ਵਧੀਆ ਸਮਝਦੀ ਆ, ਠੀਕ ਆ ਨਾ? ਇਹ ਸਾਰਾ ਸੀਡ ਸਾਈਜ਼ 'ਚ ਆਉਂਦਾ। 60 mm ਤੋਂ ਉੱਪਰਲਾ ਰਾਸ਼ਨ ਮੰਨਿਆ ਜਾਂਦਾ। ਤੇ ਆਹ 40 mm ਤੱਕ ਦਾ ਵਾ। ਤੇ ਕੰਪਨੀ ਦੀ ਜਿਵੇਂ ਹੁੰਦੀ ਆ ਛਾਂਟੀ, ਉਦਾਂ ਉਦਾਂ ਰੱਖਦੇ ਆ। ਤੇ ਉਦਾਂ ਉਦਾਂ ਫਿਰ ਇਹਨਾਂ ਨੂੰ ਦਿੰਦੇ ਆ ਜਿਵੇਂ ਹੁੰਦਾ। ਤੇ ਇਹਦਾ ਜਾਲੀ ਵਾਲੇ ਵਜਨ ਦਾ, ਬੈਗ ਦਾ ਭਾਰ ਹੈਗਾ 50 ਕਿਲੋ 700 ਗ੍ਰਾਮ। ਇੱਕ ਚਿੱਟ ਉੱਪਰ ਲੱਗਣੀ ਆ, ਇੱਕ ਚਿੱਟ ਵਿੱਚ ਪਾਈ ਹੋਈ ਆ। ਤੇ ਸਾਰਿਆਂ ਦਾ ਇੰਨਾ ਵਜਨ ਹੁੰਦਾ ਵਾ ਇਹਦਾ। ਲਓ ਜੀ, ਚੱਲਦੀ ਆ ਖੁੱਡਿਆਂ ਦੀ ਤਿਆਰੀ ਆਪਣੀ ਪੂਰੀ ਵਧੀਆ। ਉਹ ਪਈਆਂ ਸੀ ਆਪਣੇ ਕੋਲੇ ਕੰਬਾਈਨ ਦੀਆਂ ਜਾਲੀਆਂ ਛਾਣਨੇ, ਉਹ ਖੜ੍ਹੇ ਕਰਕੇ ਲਾਤੇ। ਮੈਂ ਕਿਹਾ ਉਹੀ ਲਾ ਦਿਓ। ਤੇ ਸਾਰਾ ਕੁਝ ਪੁਰਾਣਾ ਹੀ ਪਿਆ ਸੀਗਾ, ਚੱਲ ਜਾਣਾ, ਨਾਲੇ ਜਾਲੀਆਂ ਹੋ ਜਾਣੀਆਂ, ਸਭ ਕੁਝ ਓਕੇ ਦੀ ਰਿਪੋਰਟ ਹੋ ਜਾਣਾ, ਹਵਾ ਹਾਰ ਵੀ ਹੋ ਜੂ ਸਾਰਾ ਕੁਝ, ਨਾਲੇ ਚਾਨਣ ਪੈਣ ਨੂੰ ਪੂਰਾ ਵਧੀਆ ਹੋ ਜੂ। ਤੇ ਵਧੀਆ ਕਮਰੇ ਬਣ ਜਾਣੇ ਆ ਵੱਡੇ ਵੱਡੇ ਇਹਨਾਂ ਦੇ। ਬਸ ਆਪਾਂ ਇਦੂੰ ਬਾਹਲੇ ਵਧਾਉਣੇ ਨਹੀਂ ਹੈਗੇ, ਬਸ ਇੰਨੇ ਕੁ ਬਥੇਰੇ ਆ। ਆਪਾਂ ਇੰਨਾ ਕੁ ਸ਼ੌਂਕ ਆਪਾਂ ਨੂੰ ਹੈਗਾ, ਬਸ ਠੀਕ ਆ, ਦੇਖਣ ਨੂੰ ਸੋਹਣੇ ਲੱਗਦੇ ਆ। ਇੱਥੋਂ ਆ ਮੂਹਰੋਂ ਵੀ ਪੱਕਾ ਜਿਹਾ ਕਰ ਦੇਣਾ, ਬਸ ਵੀ ਫਿਰੀ ਜਾਇਆ ਕਰਨਗੇ। ਪਹਿਲਾਂ ਹੁਣ 5-6 ਦਿਨ ਤਾਂ ਵਿੱਚੋਂ ਕੱਢਣੇ ਹੀ ਨਹੀਂ, ਵਿੱਚ ਹੀ ਰੱਖਾਂਗੇ, ਫਿਰ ਉਦੂੰ ਬਾਅਦ ਕੱਢਣੇ ਸ਼ੁਰੂ ਕਰ ਲਾਂਗੇ।
ਜੀ ਵੀਰੇ, ਇਹ ਆ ਆਪਣਾ ਪੁਖਰਾਜ, ਇਹ G2 ਪੱਟ ਹੋ ਰਿਹਾ ਵੀਰੇ। ਤੇ ਹਨਾ, ਤੇ ਝਾੜ ਦੇਖ ਲਓ ਇਹਦਾ। ਤੇ ਇਹਦੀ ਬੇਲ ਆਪਾਂ ਪੂਰੀ 57, 58 ਦਿਨ ਤੇ ਵੱਢਤੀ ਸੀ। ਇਹਦੀ ਪਲਾਂਟਿੰਗ ਆਪਾਂ ਲੇਟ ਕਰੀ ਸੀਗੀ ਤੇ ਇਹਦੀ ਪਲਾਂਟਿੰਗ ਆਪਾਂ ਨਵੰਬਰ 'ਚ ਕਰੀ ਸੀਗੀ। ਕਿਉਂ? ਕਿਉਂਕਿ ਆਪਾਂ ਇਹਦੇ ਦਾਣੇ ਜ਼ਿਆਦਾ ਚੁਕਾਉਣੇ ਸੀਗੇ, ਉਦੋਂ ਗਰਮੀ ਸੀ, ਉਹਦੇ ਕਰਕੇ ਰੁਕ ਗਏ ਸੀ। ਤੇ ਦਾਣੇ ਦੀ ਗਰੋਥ ਚੈੱਕ ਕਰੋ, ਐਨ ਪਿਆ ਨਾ ਡਾਇਮੰਡ ਵਰਗਾ ਲੰਬਾ ਲੰਬਾ। ਆਹ ਦੇਖ। ਪੂਰਾ ਵਧੀਆ ਝਾੜ ਆ, ਗਿਣਤੀ 'ਚ ਦਾਣੇ ਵੀ ਸੋਹਣੇ ਆ। ਅੱਜ ਆਪਣੀ ਜਿਹੜੀ ਘਰ ਦੀ ਲੇਬਰ ਆ ਵੀ, ਜਾਣੀ ਕਿ ਜਿਹੜੀਆਂ ਪੱਕੀਆਂ ਬੁੜੀਆਂ ਨੇ, ਉਹ ਲੱਗੀਆਂ ਨੇ ਅੱਜ ਕੰਮ ਕਰਨ। ਪਹਿਲਾਂ ਤਾਂ ਬੇਲ ਬੂਲ ਵੱਢਦੀਆਂ ਸੀ ਤੇ ਅੱਜ ਉਹ ਲਾਈਆਂ। ਤੇ ਗ੍ਰੈਮੇ ਚੱਲਦੀ ਆ, ਬਹੁਤ ਸਾਫ਼ ਸੁਥਰਾ ਆਲੂ ਕੱਢ ਕੱਢ ਸੱਟ ਰਹੀ ਆ ਗ੍ਰੈਮੇ। ਹੈ ਗਿੱਲੇ ਆ ਖੇਤ, ਪਰ ਪੂਰੇ ਬੱਤ ਬੱਤ। ਥੋੜ੍ਹੀ ਜਿਹੀ ਮਿੱਟੀ ਲੱਗਦੀ ਆ ਆਲੂ ਨੂੰ। ਚਲੋ, ਮਸ਼ੀਨ ਗੇੜੇ ਲਾਈ ਜਾਂਦੀ ਆ ਹੁਣ ਮੂਹਰੇ ਮੂਹਰੇ ਨਾਲ ਦੀ ਨਾਲ, ਤੇ ਦੇਖੀਏ। ਉਹ ਵੀ ਵੀਰੇ, ਭਿੰਡੀ ਹਰੀ ਹੋਣ ਲੱਗ ਗਈ ਆਪਣੀ ਪੂਰੀ ਵਧੀਆ। ਦੇਖੋ, ਆਹ ਦੇਖੋ, ਦੀਂਹਦੀ ਆ ਨਾ ਧੁੱਪ ਦੇ ਨਾਲ, ਜਿੱਧਰਲੇ ਪਾਸੇ ਧੁੱਪ ਆ, ਉਹ ਦਾਣੇ ਪਹਿਲਾਂ ਨਿਕਲ ਹੀ ਆਉਣੇ। ਦੇਖ ਲੈ, ਹੋਣ ਲੱਗ ਗਈ ਆ ਭਿੰਡੀ ਹਰੀ ਵਧੀਆ। ਕੱਲ੍ਹ ਨੂੰ ਜਾਂ ਪਰਸੋਂ ਨੂੰ ਸਾਰੀਆਂ ਲਾਈਨਾਂ 'ਚ ਪੂਰੀ ਵਧੀਆ ਦਿਖਣ ਲੱਗ ਜੂ। ਹਾਂ, ਕਾਫੀ ਬਾਹਰ ਆ ਗਈ ਆ, ਕਾਫੀ ਬਾਹਰ ਆ ਗਈ। ਆਹ ਨਿਕਲ ਆਉਂਦੀ ਆ ਬਾਹਰ। ਇੱਕ ਨਾ ਬਹੁਤ ਮੈਂ ਨਾ ਉਦੋਂ ਰੋਕਦਾ ਸੀਗਾ, ਚਲੋ ਹਰ ਇੱਕ ਦਾ ਆਪੋ ਆਪਣਾ ਤਜਰਬਾ ਹੈ ਨਾ ਵੀਰੇ, ਕਿ ਬਹੁਤ ਵੀਰਾਂ ਨੇ ਬਹੁਤ ਅਗੇਤੀਆਂ ਮੱਕੀਆਂ ਬੀਜੀਆਂ ਹਨਾ, ਕਿ ਜਿਨ੍ਹਾਂ ਦੇ 10-10, 12-12, 13-13 ਦਿਨ ਲੈ ਗਈਆਂ ਮੱਕੀਆਂ ਹਰੀਆਂ ਹੋਣ ਨੂੰ, ਵੱਧ ਹੀ ਲੈ ਗਈਆਂ। ਕਈ ਤਾਂ ਮੈਨੂੰ ਹੁਣ ਵੀ ਫੋਨ ਆਉਂਦੇ, "ਵੀਰੇ, ਅਸੀਂ ਇੰਨੇ ਦਿਨ ਹੋ ਗਏ ਯਾਰ, ਮੱਕੀ ਨਹੀਂ ਹਰੀ ਹੋਈ ਸਾਡੀ, ਇੰਨੇ ਦਿਨ ਹੋ ਗਏ ਹਨਾ, ਵੀ ਕੀ ਕਰੀਏ, ਵਾਹ ਦਈਏ?" ਲੈ, ਆਪਣੇ ਪਤਾ ਨਹੀਂ ਕੀ ਆ ਵੀ ਛੇਤੀ ਵਾਹ ਦਈਏ। ਵੀ ਸਬਰ ਰੱਖੋ ਪਤੰਦਰੋ, ਹੋ ਜਾਣੀ ਆ ਹਰੀ। ਕਿਉਂ ਇੰਨੀ ਕਾਹਲੀ ਹੁੰਦੀ ਆ, ਹੈਂ? ਪਹਿਲਾਂ ਬੀਜਣ ਦੀ ਕਾਹਲੀ, ਫਿਰ ਵਾਹੁਣ ਦੀ ਕਾਹਲੀ ਵੀ ਛੇਤੀ। ਹੋਰ ਕੀ ਯਾਰ। ਆਹ ਦੇਖੋ ਆਪਣੀ ਆਹ ਮੱਕੀ ਉਦਣ, ਹਾਂ, ਜਿੱਦਣ ਆਪਾਂ ਟਰੈਕਟਰ ਇੱਥੇ ਹੀ ਖੱਤੇ ਤਿਆਰ ਕਰੇ ਸੀ, ਉਸ ਤੋਂ ਅਗਲੇ ਤੋਂ ਅਗਲੇ ਦਿਨ ਆਪਾਂ ਬਿਜਾਈ ਕਰੀ ਸੀ। ਮੈਂ ਤੁਹਾਨੂੰ ਦੱਸਦਾ, ਤੁਸੀਂ ਇਹ ਦੇਖ ਲਓ, ਇਹ ਮੱਕੀ ਆਪਣੀ 12 ਫਰਵਰੀ ਦੀ ਬੀਜੀ ਹੋਈ ਆ ਨਾ। ਤੁਸੀਂ ਦੇਖ ਲਓ, ਬਹੁਤ ਪਰਸੈਂਟ ਮੱਕੀ ਆ ਦੇਖੋ ਨਿਕਲੇ, ਹਨਾ। ਅੱਜ 22 ਤਰੀਕ ਹੋਈ ਆ, 12 ਫਰਵਰੀ ਨੂੰ ਬੀਜੀ ਆ, ਉਦੋਂ ਇੱਕ ਅੱਧੇ ਦਿਨ ਬਾਅਦ ਚੋਂ ਪਾਣੀ ਲੱਗਿਆ ਇਹਨੂੰ। ਆਹ ਦੇਖ ਲਓ, ਲੈ, ਸਾਰੀ ਨਿਕਲੇ। ਇਹ ਆ ਗੱਲ ਵੀਰੇ, ਆਪਾਂ ਬੀਜਣ ਦੀ ਕਾਹਲੀ ਕਰਦੇ ਆ। ਜਿਹੜੀ ਹੁਣ 12 ਫਰਵਰੀ ਨੂੰ ਬੀਜੀ ਆ, ਇਹਨੇ ਦੂਜੀ ਦੇ ਬਰੋਬਰ ਨਿਕਲ ਆਈ ਇਹ, ਜਿਵੇਂ ਉਦੋਂ ਪਹਿਲਾਂ ਦੀਆਂ ਜਿਨ੍ਹਾਂ ਦੀਆਂ ਬੀਜੀਆਂ ਹੋਈਆਂ। ਕਿਉਂ? ਕਿਉਂਕਿ ਉਦੋਂ ਠੰਡ ਸੀ ਜ਼ਿਆਦੇ, ਉਹ ਉਨੀ ਮੱਕੀ ਲੇਟ ਹੀ ਨਿਕਲਣੀ ਆ, ਜਿਹੜੀ ਮੱਕੀ ਬਾਹਲੀ ਪਹਿਲਾਂ ਦੀ ਬੀਜੀ ਆ। ਤੇ ਤਾਂ ਕਰਕੇ ਫਸਲ ਦਾ ਸਹੀ ਟਾਈਮ ਹੀ ਹੁੰਦਾ ਜਦੋਂ ਬੀਜਣੀ ਚਾਹੀਦੀ ਆ, ਤੇ ਫਸਲ ਉਦੋਂ ਹੀ ਬੀਜਣੀ ਚਾਹੀਦੀ ਵੀ ਫਸਲ ਉਦੋਂ ਹੀ ਬੀਜਣੀ ਚਾਹੀਦੀ ਐ, ਐਵੇਂ ਪੰਗੇ ਨਹੀਂ ਲੈਣੇ ਚਾਹੀਦੇ ਵੀ ਇੰਨਾ ਪਹਿਲਾਂ ਬੀਜ ਬੀਜ ਕੇ ਵੀ ਆਪਾਂ ਕਰੀਏ, ਹਨਾ। ਤੇ ਆਪਾਂ ਨੂੰ ਜਾਇਜ਼ ਹੀ ਰੱਖਣਾ ਚਾਹੀਦਾ ਕੰਮ। ਬਾਹਲੀ ਅਗੇਤੀ ਫਸਲ ਤੁਸੀਂ ਹੁਣ, ਮੈਂ ਸੱਚੀ ਕਹਿੰਦਾ, ਇਹ ਆਪਣੀ 12 ਫਰਵਰੀ ਦੀ ਲੱਗੀ ਆ ਤਾਂ ਮੱਕੀ ਹਰੀ ਹੋ ਗਈ, ਠੀਕ ਆ। ਜਿਹੜੇ ਵੀਰਾਂ ਦੀ 5-6 ਫਰਵਰੀ ਦੀ ਮੱਕੀ ਬੀਜੀ ਹੋਊ, ਉਹ ਵੀ ਹਜੇ ਹਰੀ ਹੁੰਦੀ ਹੋਣੀ ਆ। ਬਸ ਇਹ ਹੁਣ ਦੇਖੋ ਵੱਟਾਂ ਦੇ ਬਾਹਰ ਦਿਖਣ ਲੱਗ ਗਈ, ਉਹ ਥੋੜੇ ਦਿਨ ਮੈਨੂੰ ਲੱਗਦਾ ਮਾੜੀ ਮੋਟੀ ਹੋ ਦਿਖਦੀ ਹੋਊ, ਬਸ ਇੰਨਾ ਫਰਕ। ਇਹ ਚੱਕਰ ਆ, ਹਨਾ, ਕਿ ਆਪਾਂ ਕਾਹਲੀ ਕਰ ਜਾਂਦੇ ਆ। ਕਾਹਲੀ ਨਾ ਕਰਿਆ ਕਰੋ ਕੋਈ ਵੀ, ਕਿ ਹਾਂ ਉਦੋਂ ਆਪਾਂ ਨੂੰ ਛੇਤੀ ਕਾਹਲੀ ਹੁੰਦੀ ਆ ਵੀ ਫਲਾਨੇ ਨੇ ਬੀਜਤੀ, ਆਪਾਂ ਵੀ ਚੱਕ ਦੇ ਫੱਟੇ ਮਗਰ, ਹਨਾ। ਉਹ ਚੀਜ਼ਾਂ ਨਾ ਕਰਿਆ ਕਰੋ। ਉਹ ਤੋਂ ਉਹਨੂੰ ਦੇਖਿਆ ਕਰੋ ਪਲਾਂਟਿੰਗ ਦਾ ਟਾਈਮ, ਹਨਾ, ਕਿ ਜਦ ਠੰਡ ਹੀ ਇੰਨੀ ਆ, ਠੰਡ ਇੰਨੀ ਚ ਬੀਜ ਕੇ ਕਰਾਂਗੇ ਵੀ ਕੀ ਆਪਾਂ, ਠੀਕ। ਤੇ ਪਰ ਨਹੀਂ, ਆਪਾਂ ਨੂੰ ਤਾਂ ਐਂ ਹੁੰਦਾ ਵੀ ਇੱਕ ਗੁਆਂਢੀ ਨੇ ਬੀਜਤੀ, ਆਪਾਂ ਵੀ ਤਾਂ ਮਗਰ ਹੀ ਪੰਗਾ ਲੈਣਾ ਵੀ ਮਗਰ ਹੀ ਚੱਕ ਦਈਏ ਫੱਟੇ, ਕਿਤੇ ਅਸੀਂ ਲੇਟ ਨਾ ਹੋ ਜਾਈਏ। ਹੁਣ ਦੇਖ ਲਓ, ਆਪਣੇ ਆ ਦੇਖ ਲਓ, ਸਾਰੇ ਬਿੱਡਾਂ ਤੇ ਮੱਕੀ ਹਰੀ ਹੁੰਦੀ ਜਾਂਦੀ ਆ। ਹਾਂ, ਆਹ ਦੇ। ਇਹ ਅੱਜ ਚਲੋ ਅੱਜ ਤਾਂ ਦੀਂਹਦੀ ਨਹੀਂ, ਥੋੜੀ ਦੀਂਹਦੀ ਅੱਜ, ਤੇ ਕੱਲ ਨੂੰ ਪੂਰੀ ਦਿਖਣ ਲੱਗ ਜਾਣਾ ਇਹਨੇ, ਹਨਾ। ਕਿ 10 ਦਿਨਾਂ ਦੇ ਵਿੱਚ ਮੱਕੀ ਨਿਕਲੇ। ਜਿਹੜੇ ਵੀਰਾਂ ਦੀਆਂ ਅਗੇਤੀਆਂ ਬੀਜੀਆਂ ਹੋਈਆਂ, ਉਹ ਤਾਂ ਮੈਨੂੰ ਲੱਗਦਾ 15-15 ਦਿਨ ਵੀ ਲੈ ਗਏ ਹੋਣੇ ਆ, ਤਾਂ ਵੀ ਨਹੀਂ ਨਿਕਲੀਆਂ ਹੋਣੀਆਂ। ਇਹੀ ਚੱਕਰ ਆ ਕਿ ਹਮੇਸ਼ਾ ਫਸਲ ਨੂੰ ਜਦੋਂ ਉਹਦਾ ਰੁੱਤ ਆ ਉਦੋਂ ਬੀਜੋ, ਐਵੇਂ ਬਿਨਾਂ ਮਤਲਬ ਤੋਂ ਇੰਨੇ ਪੰਗੇ ਪਹਿਲਾਂ ਲੈਣ ਦੀ ਲੋੜ ਨਹੀਂ।
ਜਿਹੜੀ 5 ਫਰਵਰੀ ਦੀ ਬੀਜੀ ਹੋਊ, ਉਹ ਵੀ ਇਹਦੇ ਬਰੋਬਰ ਹੀ ਨਿਕਲੀ ਹੋਣੀ ਆ, ਤੇ ਜਿਹੜੀ ਉਹ 10 ਫਰਵਰੀ ਦੀ ਬੀਜੀ, ਉਹ ਵੀ ਐਵੇਂ ਹੀ ਨਿਕਲਣੀ ਆ। ਇਹ ਚੱਕਰ। ਲਓ ਜੀ, ਅੱਜ ਚੱਲਦੀ ਆ ਹੁਣ ਕੰਪਨੀ ਦੀ ਲੋਡਿੰਗ ਕਰਨ ਲੱਗਿਆ। ਟਰੱਕ ਪਹਿਲਾਂ ਤੋਰਤਾ ਤੇ ਹੁਣ ਮਾਲ ਇਹ ਆਪਣੇ ਜੋਧਾ ਮੰਡੀ 'ਚ ਹੀ ਲੈਣਾ ਥੋੜ੍ਹਾ ਜਿਹਾ। ਜਿਹੜਾ ਛੋਟਾ ਸਾਈਜ਼ ਆ ਉਹ ਜੋਧਾ ਮੰਡੀ ਜਾਣਾ, ਬਾਕੀ ਸਿੱਧਾ ਗੁਜਰਾਤ ਨੂੰ ਜਾਂਦਾ ਮਾਲ। ਹੁਣ ਆਹ ਲੋਡ ਹੋਣ ਲੱਗਿਆ ਮਾਲ, ਇਹ ਟਰੱਕ 'ਚ ਹੋਊਗਾ ਕੱਲ੍ਹ ਨੂੰ। ਹੁਣ ਉੱਧਰੋਂ ਜਿਹੜਾ A1 ਆ, ਉਹ ਜੋਧਾ ਮੰਡੀ 'ਚ ਹੀ ਜਾਣਾ ਆਪਣੇ। ਉੱਥੇ ਇਹਨਾਂ ਦਾ ਡੰਪ ਬਣਾਇਆ ਐਤਕੀ ITC ਦਾ। ਆਹ ਟਰਾਲੀ 'ਚ ਲੋਡ ਕਰਕੇ ਦੇ ਕੇ ਆਉਣਾ। ਕਮਲ, ਉਹਨਾਂ ਨੇ 200 ਗੱਟੂ ਲੋਡ ਕਰਨਾ ਇਹ 'ਚ। ਉਹ ਇੱਥੇ 200, 250 ਗੱਟੂ ਆ, ਉਹ ਦੇ ਆ ਜੋਧਾ ਮੰਡੀ। ਉਹ ਮੰਗਦੇ ਆ ਉਹਨਾਂ ਨੇ ਸਿੱਧਾ। ਓਏ ਬਿਜਨਾ, ਪਹਿਲਾਂ ਮੋਟਾ ਆਲੂ ਪਾਉਣਾ, ਪਾ ਦੇ। ਉਹ ਬੋਰੀ ਥੋੜ੍ਹੀ ਹੋਈ ਆ, ਨੀਵਾਂ ਹੀ ਰੱਖੀਂ। ਬੋਰੀ ਥੋੜ੍ਹੀ ਹੋਈ ਆ, ਨੀਵੀਂ ਰੱਖੀਂ ਤਾਂ ਆ ਬਰੋਬਰ ਹੀ ਰੱਖੀਂ। ਚੱਲਦਾ ਕੰਮ ਲੋਡਿੰਗ ਦਾ। ਦੇਖ ਲਓ, ਆਹ ਟਰਾਲੀ ਵੀ 22 ਫੁੱਟੀ ਆ ਆਪਣੀ, ਹਨਾ, ਡਾਲਾ ਖੋਲ੍ਹ ਕੇ ਹੋਰ ਵੱਧ ਜਾਂਦੀ ਆ, ਫੁੱਟ ਮੂਹਰ ਨੂੰ ਵੱਧ ਜਾਂਦੀ ਆ। ਹੁਣ ਇਹ 'ਚ 250 ਬੈਗ ਪਾਉਣਾ, 250 ਬੈਗ ਚਲੋ ਡਾਲੇ 'ਚ ਵੀ ਨਹੀਂ, ਉੱਤੇ ਵੀ ਨਹੀਂ ਜਾਂਦਾ, ਥੱਲੇ ਥੱਲੇ ਹੀ ਰਹਿ ਜਾਂਦਾ, ਹਨਾ। ਕਿ ਲੰਬੀ ਟਰਾਲੀ ਦੀ ਆਹੀ ਮੌਜ ਆ। ਜੇ ਛੋਟੀ ਟਰਾਲੀ 'ਚ 250 ਪਾਉਣਾ ਹੁੰਦਾ, ਕਿੰਨਾ ਉੱਚਾ ਨਿਕਲ ਜਾਂਦਾ ਹਨਾ। ਦਿਨੇ ਦਿਨੇ ਮਸ਼ੀਨ ਚਲਾਉਣ ਦਿੰਦੇ ਆ, ਸ਼ਾਮ ਨੂੰ ਫਿਰ ਲੋਡਿੰਗ ਕਰ ਲੈਂਦੇ ਆ। ਸ਼ਾਮ ਟਾਈਮ ਲੋਡਿੰਗ ਚੱਲੀ ਜਾਂਦੀ ਆ ਸ਼ਾਮ ਟਾਈਮ।